ਹਾਂਜੀ, ਤੁਹਾਨੂੰ ਪਤਾ ਹੀ ਹੈ ਮੈਂ ਕੁਝ ਰੀਲਾਂ ਬਣਾਉਣ ਨੂੰ ਕਿਹਾ ਤਾ, ਤੇ ਜਿਹੜੇ ਦੀ ਰੀਲ ਪਸੰਦ ਆਊਗੀ ਜਾਂ ਜਿਹਨੇ ਬਹੁਤ ਵਧੀਆ ਸਪੋਰਟ ਕਰੀ ਹੋਊਗੀ ਤੇ ਉਹਨੂੰ ਆਪਾਂ iPhone Pro Max ਜੋ ਵੀ 15 ਚੱਲ ਰਿਹਾ ਹੈ ਉਹਨੂੰ ਦੇ ਦਾਂਗੇ। ਤੇ ਬੰਦਾ ਲੱਭ ਲਿਆ, ਬੰਦਾ ਬਹੁਤ ਸਪੋਰਟ ਕਰਦਾ ਹੈ ਹਰੇਕ ਗਾਣੇ ਤੇ, ਹਰੇਕ ਵਾਰ ਬਹੁਤ ਬਹੁਤ ਸਾਰੀਆਂ ਰੀਲਾਂ ਪਾਉਂਦਾ ਹੈ ਤੇ ਬਹੁਤ ਮਿਹਨਤ ਕਰਦਾ ਹੈ ਵੀਡੀਓਜ਼ ਬਣਾਉਣ ਵਾਸਤੇ।
ਪੰਜਾਬੀ ਗਾਇਕ ਕਾਕੇ ਨੂੰ ਹਮੇਸ਼ਾ ਤੁਸੀਂ ਸੁਰਖੀਆਂ ਦੇ ਵਿੱਚ ਹੀ ਬਣੇ ਹੋਏ ਦੇਖਿਆ। ਪੰਜਾਬੀ ਗਾਇਕ ਕਾਕੇ ਦੇ ਗਾਣਿਆਂ ਨੂੰ ਬਹੁਤ ਪਸੰਦ ਵੀ ਕੀਤਾ ਜਾਂਦਾ ਹੈ। ਜੇਕਰ ਗੱਲਬਾਤ ਕੀਤੀ ਜਾਵੇ ਇਹਨਾਂ ਗੀਤਾਂ ਦੇ ਟ੍ਰੈਂਡਿੰਗ ਦੇ ਵਿੱਚ ਰਹਿਣ ਦੀ, ਤਾਂ ਕੋਈ ਵੀ ਮੁਕਾਬਲਾ ਕਾਕੇ ਦਾ ਨਹੀਂ ਕਰ ਪਾਇਆ। ਕਾਕੇ ਦੇ ਇੱਕ ਗੀਤ ਰਿਲੀਜ਼ ਹੋਣ ਤੋਂ ਪਹਿਲਾਂ ਉਸਨੇ ਇੱਕ ਵਾਅਦਾ ਕੀਤਾ ਸੀ ਕਿ ਜਿਹੜਾ ਵੀ ਉਸਦੇ ਇਸ ਗੀਤ ਦੇ ਉੱਤੇ ਵਧੀਆ ਤੋਂ ਵਧੀਆ ਰੀਲਸ ਬਣਾਵੇਗਾ, ਵਧੀਆ ਤੋਂ ਵਧੀਆ ਉਸਨੂੰ ਪ੍ਰਮੋਟ ਕਰੇਗਾ, ਉਸਨੂੰ ਉਸਦੇ ਵੱਲੋਂ ਇੱਕ iPhone 15 Pro Max ਜਿਹੜਾ ਗਿਫਟ ਦਿੱਤਾ ਜਾਵੇਗਾ। ਉਸ ਵਾਅਦੇ ਨੂੰ ਪੂਰੇ ਕਰਦੇ ਹੋਏ ਨਜ਼ਰ ਆਉਂਦੇ ਨੇ ਸਿੰਗਰ ਕਾਕਾ, ਜਿਸ ਨੂੰ ਕਿ ਇੱਕ ਹਮ ਸ਼ਕਲ ਮਿਲ ਜਾਂਦਾ ਹੈ, ਜੋ ਕਿ ਫੈਨ ਰੂਪੀ, ਜਿਸ ਨੂੰ ਯੂਪੀ ਤੋਂ ਉਸਨੇ ਚੰਡੀਗੜ੍ਹ ਵੀ ਬੁਲਾਇਆ ਔਰ ਮਾਲ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਲਿਜਾ ਕੇ ਉਸ ਨੂੰ iPhone 15 Pro Max gift ਦਿੱਤਾ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ, ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਹਾਂ।
ਹਾਂਜੀ, ਤੁਹਾਨੂੰ ਪਤਾ ਹੀ ਹੈ ਮੈਂ ਕੁਝ ਰੀਲਾਂ ਬਣਾਉਣ ਨੂੰ ਕਿਹਾ ਤਾ, ਤੇ ਜਿਹੜੇ ਦੀ ਰੀਲ ਪਸੰਦ ਆਊਗੀ ਜਾਂ ਜਿਹਨੇ ਬਹੁਤ ਵਧੀਆ ਸਪੋਰਟ ਕਰੀ ਹੋਊਗੀ ਤੇ ਉਹਨੂੰ ਆਪਾਂ iPhone Pro Max ਜੋ ਵੀ 15 ਚੱਲ ਰਿਹਾ ਹੈ ਉਹਨੂੰ ਦੇ ਦਾਂਗੇ। ਤੇ ਬੰਦਾ ਲੱਭ ਲਿਆ, ਬੰਦਾ ਬਹੁਤ ਸਪੋਰਟ ਕਰਦਾ ਹੈ ਹਰੇਕ ਗਾਣੇ ਤੇ, ਹਰੇਕ ਵਾਰ ਬਹੁਤ ਬਹੁਤ ਸਾਰੀਆਂ ਰੀਲਾਂ ਪਾਉਂਦਾ ਹੈ ਤੇ ਬਹੁਤ ਮਿਹਨਤ ਕਰਦਾ ਹੈ ਵੀਡੀਓਜ਼ ਬਣਾਉਣ ਵਾਸਤੇ। ਤੁਹਾਨੂੰ ਮਿਲਾਉਂਦੇ ਹਾਂ। ਇਹ ਆ ਉਹ ਬੰਦਾ ਪ੍ਰਯਾਗਰਾਜ ਤੋਂ, ਇਹ ਬਹੁਤ ਰੀਲਾਂ ਪਾਉਂਦਾ, ਬਹੁਤ ਸਪੋਰਟ ਕਰਦਾ ਹੁੰਦਾ, ਹਰੇਕ ਵਾਰ ਸ਼ੇਅਰ ਕਰਦਾ ਤੇ ਮਿਹਨਤ ਕਰਦਾ ਵੀਡੀਓਜ਼ ਬਣਾਉਣ ਵਾਸਤੇ, ਪਰ ਇਹਦੇ ਕੋਲ ਕੈਮਰਾ ਵਧੀਆ ਨਹੀਂ ਤਾਂ ਹੁਣ ਆਪਾਂ iPhone 15 Pro Max 'ਤੇ ਵੀਡੀਓ ਬਣਾਇਆ ਕਰੂਗਾ ਇਹ।
ਫੈਨਾਂ ਪ੍ਰਤੀ ਪਿਆਰ ਦੇਖਦੇ ਹੋਏ ਕਾਕੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਤਾਂ ਤੁਸੀਂ ਦੇਖੀ ਹੈ, ਪਰ ਉਹਨਾਂ ਨੇ ਆਪਣਾ ਵਾਅਦਾ ਜਿਹੜਾ ਉਹ ਵੀ ਪੂਰਾ ਕੀਤਾ ਹੈ।
ਹਾਂਜੀ, ਤੁਹਾਨੂੰ ਪਤਾ ਹੀ ਹੈ ਮੈਂ ਕੁਝ ਰੀਲਾਂ ਬਣਾਉਣ ਨੂੰ ਕਿਹਾ ਤਾ, ਤੇ ਜਿਹੜੇ ਦੀ ਰੀਲ ਪਸੰਦ ਆਊਗੀ ਜਾਂ ਜਿਹਨੇ ਬਹੁਤ ਵਧੀਆ ਸਪੋਰਟ ਕਰੀ ਹੋਊਗੀ ਤੇ ਉਹਨੂੰ ਆਪਾਂ iPhone Pro Max ਜੋ ਵੀ 15 ਚੱਲ ਰਿਹਾ ਹੈ ਉਹਨੂੰ ਦੇ ਦਾਂਗੇ। ਤੇ ਬੰਦਾ ਲੱਭ ਲਿਆ, ਬੰਦਾ ਬਹੁਤ ਸਪੋਰਟ ਕਰਦਾ ਹੈ ਹਰੇਕ ਗਾਣੇ ਤੇ, ਹਰੇਕ ਵਾਰ ਬਹੁਤ ਬਹੁਤ ਸਾਰੀਆਂ ਰੀਲਾਂ ਪਾਉਂਦਾ ਹੈ ਤੇ ਬਹੁਤ ਮਿਹਨਤ ਕਰਦਾ ਹੈ ਵੀਡੀਓਜ਼ ਬਣਾਉਣ ਵਾਸਤੇ।
ਪੰਜਾਬੀ ਗਾਇਕ ਕਾਕੇ ਨੂੰ ਹਮੇਸ਼ਾ ਤੁਸੀਂ ਸੁਰਖੀਆਂ ਦੇ ਵਿੱਚ ਹੀ ਬਣੇ ਹੋਏ ਦੇਖਿਆ। ਪੰਜਾਬੀ ਗਾਇਕ ਕਾਕੇ ਦੇ ਗਾਣਿਆਂ ਨੂੰ ਬਹੁਤ ਪਸੰਦ ਵੀ ਕੀਤਾ ਜਾਂਦਾ ਹੈ। ਜੇਕਰ ਗੱਲਬਾਤ ਕੀਤੀ ਜਾਵੇ ਇਹਨਾਂ ਗੀਤਾਂ ਦੇ ਟ੍ਰੈਂਡਿੰਗ ਦੇ ਵਿੱਚ ਰਹਿਣ ਦੀ, ਤਾਂ ਕੋਈ ਵੀ ਮੁਕਾਬਲਾ ਕਾਕੇ ਦਾ ਨਹੀਂ ਕਰ ਪਾਇਆ। ਕਾਕੇ ਦੇ ਇੱਕ ਗੀਤ ਰਿਲੀਜ਼ ਹੋਣ ਤੋਂ ਪਹਿਲਾਂ ਉਸਨੇ ਇੱਕ ਵਾਅਦਾ ਕੀਤਾ ਸੀ ਕਿ ਜਿਹੜਾ ਵੀ ਉਸਦੇ ਇਸ ਗੀਤ ਦੇ ਉੱਤੇ ਵਧੀਆ ਤੋਂ ਵਧੀਆ ਰੀਲਸ ਬਣਾਵੇਗਾ, ਵਧੀਆ ਤੋਂ ਵਧੀਆ ਉਸਨੂੰ ਪ੍ਰਮੋਟ ਕਰੇਗਾ, ਉਸਨੂੰ ਉਸਦੇ ਵੱਲੋਂ ਇੱਕ iPhone 15 Pro Max ਜਿਹੜਾ ਗਿਫਟ ਦਿੱਤਾ ਜਾਵੇਗਾ। ਉਸ ਵਾਅਦੇ ਨੂੰ ਪੂਰੇ ਕਰਦੇ ਹੋਏ ਨਜ਼ਰ ਆਉਂਦੇ ਨੇ ਸਿੰਗਰ ਕਾਕਾ, ਜਿਸ ਨੂੰ ਕਿ ਇੱਕ ਹਮ ਸ਼ਕਲ ਮਿਲ ਜਾਂਦਾ ਹੈ, ਜੋ ਕਿ ਫੈਨ ਰੂਪੀ, ਜਿਸ ਨੂੰ ਯੂਪੀ ਤੋਂ ਉਸਨੇ ਚੰਡੀਗੜ੍ਹ ਵੀ ਬੁਲਾਇਆ ਔਰ ਮਾਲ ਦੇ ਵਿੱਚ ਇੱਕ ਦੁਕਾਨ ਦੇ ਵਿੱਚ ਲਿਜਾ ਕੇ ਉਸ ਨੂੰ ਆਈਫੋਨ 15 Pro Max gift ਦਿੱਤਾ, ਜਿਸ ਦੀ ਕਿ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀਆਂ, ਤੁਹਾਡੇ ਨਾਲ ਵੀ ਸਾਂਝੀਆਂ ਕਰਦੇ ਹਾਂ।
ਹਾਂਜੀ, ਤੁਹਾਨੂੰ ਪਤਾ ਹੀ ਹੈ ਮੈਂ ਕੁਝ ਰੀਲਾਂ ਬਣਾਉਣ ਨੂੰ ਕਿਹਾ ਤਾ, ਤੇ ਜਿਹੜੇ ਦੀ ਰੀਲ ਪਸੰਦ ਆਊਗੀ ਜਾਂ ਜਿਹਨੇ ਬਹੁਤ ਵਧੀਆ ਸਪੋਰਟ ਕਰੀ ਹੋਊਗੀ ਤੇ ਉਹਨੂੰ ਆਪਾਂ ਆਈਫੋਨ Pro Max ਜੋ ਵੀ 15 ਚੱਲ ਰਿਹਾ ਹੈ ਉਹਨੂੰ ਦੇ ਦਾਂਗੇ। ਤੇ ਬੰਦਾ ਲੱਭ ਲਿਆ, ਬੰਦਾ ਬਹੁਤ ਸਪੋਰਟ ਕਰਦਾ ਹੈ ਹਰੇਕ ਗਾਣੇ ਤੇ, ਹਰੇਕ ਵਾਰ ਬਹੁਤ ਬਹੁਤ ਸਾਰੀਆਂ ਰੀਲਾਂ ਪਾਉਂਦਾ ਹੈ ਤੇ ਬਹੁਤ ਮਿਹਨਤ ਕਰਦਾ ਹੈ ਵੀਡੀਓਜ਼ ਬਣਾਉਣ ਵਾਸਤੇ। ਤੁਹਾਨੂੰ ਮਿਲਾਉਂਦੇ ਹਾਂ। ਇਹ ਆ ਉਹ ਬੰਦਾ ਪ੍ਰਯਾਗਰਾਜ ਤੋਂ, ਇਹ ਬਹੁਤ ਰੀਲਾਂ ਪਾਉਂਦਾ, ਬਹੁਤ ਸਪੋਰਟ ਕਰਦਾ ਹੁੰਦਾ, ਹਰੇਕ ਵਾਰ ਸ਼ੇਅਰ ਕਰਦਾ ਤੇ ਮਿਹਨਤ ਕਰਦਾ ਵੀਡੀਓਜ਼ ਬਣਾਉਣ ਵਾਸਤੇ, ਪਰ ਇਹਦੇ ਕੋਲ ਕੈਮਰਾ ਵਧੀਆ ਨਹੀਂ ਤਾਂ ਹੁਣ ਆਪਾਂ ਆਈਫੋਨ 15 Pro Max 'ਤੇ ਵੀਡੀਓ ਬਣਾਇਆ ਕਰੂਗਾ ਇਹ।
ਫੈਨਾਂ ਪ੍ਰਤੀ ਪਿਆਰ ਦੇਖਦੇ ਹੋਏ ਕਾਕੇ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਤਾਂ ਤੁਸੀਂ ਦੇਖੀ ਹੈ, ਪਰ ਉਹਨਾਂ ਨੇ ਆਪਣਾ ਵਾਅਦਾ ਜਿਹੜਾ ਉਹ ਵੀ ਪੂਰਾ ਕੀਤਾ ਹੈ।